ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨਾਂ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਬਨੂੜ ਮਾਰਕੀਟ ਕਮੇਟੀ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਅਤੇ ਨੌਜਵਾਨ ਲੀਡਰ ਜਸਵੀਰ ਸਿੰਘ ਚੰਦੂਆ ਨੂੰ ਮਾਰਕੀਟ ਕਮੇਟੀ ਬਨੂੜ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਵੇਖਿਆ ਗਿਆ। ਇੰਤਜ਼ਾਰ ਸੀ ਕਿ ਕਦੋਂ ਮਾਰਕੀਟ ਕਮੇਟੀ ਦੀ ਕੁਰਸੀ ਤੋਂ ਜਸਵੀਰ ਸਿੰਘ ਚੰਦੂਆ ਕਦ ਬੈਠਣਗੇ। ਅੱਜ ਮਾਰਕੀਟ ਕਮੇਟੀ ਦੇ ਵਿੱਚ ਤਾਜਪੋਸ਼ੀ ਨੂੰ ਲੈ ਕੇ ਇੱਕ ਵੱਡਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਬਨੂੜ ਮੰਡੀ ਦੇ ਆੜ੍ਹਤੀਆਂ ਦੇ ਸਮੇਤ ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਅਤੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਨੇ ਸ਼ਿਰਕਤ ਕੀਤੀ ਹੈ। ਮਾਰਕੀਟ ਕਮੇਟੀ ਦੀ ਤਾਜਪੋਸ਼ੀ ਤੋਂ ਪਹਿਲਾਂ ਜਸਵੀਰ ਸਿੰਘ ਚੰਦੂਆ ਵੱਲੋਂ ਜਿੱਥੇ ਧਾਰਮਿਕ ਸਥਾਨਾਂ ਤੇ ਮੱਥਾ ਟੇਕ ਕੇ ਆਸ਼ੀਰਵਾਦ ਲਿਆ ਗਿਆ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਅਤੇ ਨਵੇਂ ਬਣੇ ਚੇਅਰਮੈਨ ਜਸਵੀਰ ਸਿੰਘ ਚੰਦੂਆ ਦਾ, ਸੋ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਖੁਸ਼ੀ ਦਾ ਦਿਨ ਹੈ ਕਿ ਚੰਦੂਆ ਜੀ ਜਿਹੜੇ ਹੈਗੇ ਪੁਰਾਣੇ ਜਿਹੜੇ ਹੈਗੇ ਵਰਕਰ ਹੈ, ਉਹਨਾਂ ਨੂੰ ਅੱਜ ਇੰਨਾ ਮਾਣ ਸਤਿਕਾਰ ਦਿਆ ਪਾਰਟੀ ਨੇ, ਕੀ ਕਹਿਣਾ ਚਾਹੋਗੇ?
ਇਹ ਅੱਜ ਸਾਡਾ ਜਸਵੀਰ ਸਿੰਘ ਚੰਦੂਆ ਜੀ ਨੂੰ ਜ਼ਿੰਮੇਵਾਰੀ ਸੰਭਾਲੀ ਗਈ ਹੈ ਔਰ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਇੱਕ ਪਾਰਟੀ ਦੇ ਵਲੰਟੀਅਰ ਨੂੰ, ਪਾਰਟੀ ਦੇ ਵਰਕਰ ਨੂੰ, ਜਿਹਨੇ ਪਾਰਟੀ ਵਾਸਤੇ ਲੰਮੇ ਸਮੇਂ ਤੋਂ ਬਹੁਤ ਸੇਵਾ ਕੀਤੀ ਹੈ, ਮਾਣ ਸਤਿਕਾਰ ਮਿਲਿਆ ਔਰ ਹੋਰ ਵੀ ਸਾਡੇ ਬਹੁਤ ਸਾਰੇ ਸਾਥੀ ਇੱਥੇ ਹੈਗੇ ਜਿਨ੍ਹਾਂ ਨੇ ਪਾਰਟੀ ਵਾਸਤੇ ਬਹੁਤ ਸੇਵਾ ਕੀਤੀ ਹੈ। ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਮਾਨ ਸਨਮਾਨ ਜ਼ਰੂਰ ਮਿਲੂਗਾ। ਔਰ ਮੈਂ ਇਸ ਮੌਕੇ ਸਾਰੇ, ਇਹ ਚੰਦੂਆ ਜੀ ਦੀ ਚੇਅਰਮੈਨੀ ਨਹੀਂ, ਸਾਰੇ ਵਰਕਰਾਂ ਦੀ ਚੇਅਰਮੈਨੀ ਹੈ। ਸਾਰੇ ਜਿੰਨੇ ਪਾਰਟੀ ਦੇ ਲੰਮੇ ਸਮੇਂ ਤੋਂ ਕੰਮ ਕਰਦੇ ਆਏ ਨੇ, ਉਹਨਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਇਹ ਵਧੀਆ ਢੰਗ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ ਔਰ ਮਾਰਕੀਟ ਕਮੇਟੀ ਦੇ ਵਿੱਚ ਜੋ ਵੀ ਇੱਥੇ ਸੁਧਾਰ ਕਰਨ ਵਾਲੇ ਨੇ, ਉਹਨਾਂ ਨੂੰ ਅੱਗੇ ਹੋ ਕੇ ਕੰਮ ਕਰਨਗੇ।
ਔਰ ਪੂਰੀ ਇਮਾਨਦਾਰੀ ਦੇ ਨਾਲ ਚਾਹੇ ਸਾਡੇ ਆੜ੍ਹਤੀ ਭਰਾ ਨੇ, ਚਾਹੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਰਿਆਂ ਦੀ ਸੇਵਾ ਕਰਨਗੇ ਔਰ ਸਹਿਯੋਗ ਦੇ ਕੇ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।
ਤੁਹਾਡੀ ਇੱਕ ਗੱਲ ਮੈਨੂੰ ਬੜੀ ਵਧੀਆ ਲੱਗੀ ਕਿ ਸਾਰੇ ਵਰਕਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਸਰਕਾਰ ਬਣਾਉਣ ਦੇ ਵਿੱਚ, ਉਹ ਉਰੇ ਮੌਜੂਦ ਹੈਗੇ, ਲੇਕਿਨ ਉਰੇ ਮੇਨ ਐਮਐਲਏ ਸਾਹਿਬ ਦੀ ਮੌਜੂਦਗੀ ਨਾ ਹੋਣਾ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਉਹ ਖੁਸ਼ ਨਹੀਂ ਹੈ ਕਿ ਚੰਦੂਆ ਜੀ ਤੇ ਦੀਪਕ ਸੂਦ ਜਿਹੜੇ ਉਰੇ ਚੇਅਰਮੈਨ ਬਣੇ?
ਦੇਖੋ, ਇਸ ਤਰ੍ਹਾਂ ਹੁੰਦਾ ਹੈ, ਲਾਸਟ ਟਾਈਮ ਜਦੋਂ ਮੈਂ ਦੀਪਕ ਸੂਦ ਜੀ ਨੂੰ ਬਿਠਾਉਣ ਗਿਆ ਸੀ ਚੇਅਰ ਤੇ, ਉਸ ਟਾਈਮ ਸੈਸ਼ਨ ਚੱਲਦਾ ਸੀਗਾ, ਐਮਐਲਏ ਸਾਹਿਬਾ ਨਹੀਂ ਆ ਸਕੇ। ਅੱਜ ਵੀ ਕੋਈ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਅਦਰਵਾਈਜ਼ ਕੋਈ ਫਰਕ ਵਾਲੀ ਗੱਲ ਨਹੀਂ। ਉਹ ਬਿਲਕੁਲ ਪਾਰਟੀ ਦੇ ਹੀ, ਪਾਰਟੀ ਨੇ ਹੀ ਚੁਣ ਕੇ ਉਹਨਾਂ ਨੂੰ ਬਣਾਇਆ, ਕੋਈ ਆਪਣੇ ਆਪ ਤਾਂ ਕੋਈ ਬਣ ਨਹੀਂ ਸਕਦਾ। ਪਾਰਟੀ ਨਾਲ ਪੂਰੀ ਤਰ੍ਹਾਂ ਨਾਲ ਨੇ ਪਾਰਟੀ।
ਜਿਹੜਾ ਕਾਰਡ ਬਣਾਇਆ ਜੀ ਤੁਸੀਂ, ਸੁਨੇਹਾ ਲਾਏ ਆ ਵੀ ਅੱਜ ਦੇ ਅਹੁਦਾ ਸੰਭਾਲਣ ਦੇ, ਉਹਦੇ 'ਚ ਨੀਨਾ ਮਿੱਤਲ ਦੇ ਕਿਤੇ ਨਾਂ ਨਹੀਂ ਹੈ ਜੀ, ਤੇ ਨਾ ਹੀ ਉਹਨਾਂ ਨੂੰ ਕੋਈ ਸੁਨੇਹਾ ਲੱਗਿਆ ਜਿਹੜਾ ਹੁਣ ਤੱਕ ਦੀ ਸਾਨੂੰ ਰਿਪੋਰਟ ਹੈ ਜੀ, ਤੇ ਨਾ ਹੀ ਉਹਨਾਂ ਨੂੰ
ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ, ਇਹ ਚੰਦੂਆ ਜੀ ਜ਼ਿਆਦਾ ਬੈਟਰ। ਜਦੋਂ ਕੋਈ ਵੀ ਬੰਦਾ ਕੁਰਸੀ ਸੰਭਾਲਦਾ ਨਾ, ਨਵਾਂ ਨਵਾਂ ਚਾਅ ਹੁੰਦਾ ਕੰਮ ਕਰਨ ਦਾ, ਉਹਦੇ ਵਿੱਚ ਕਈ ਵਾਰ ਕਿੱਥੇ ਉਹਨੂੰ ਗਲਤ ਲੱਗਦਾ, ਦੂਜੀ ਧਿਰ ਨੂੰ ਤਕਲੀਫ ਵੀ ਹੁੰਦੀ ਹੈ। ਪਰੰਤੂ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਮੀ ਹੈ ਕਿਤੇ, ਉਹਨੂੰ ਬੈਠ ਕੇ ਪਿਆਰ ਨਾਲ ਹੱਲ ਕੀਤਾ ਜਾਵੇ, ਕਿਉਂਕਿ ਸਾਰੇ ਆਪਾਂ ਇੱਕ ਪਾਰਟ ਹੈ, ਇਸ ਸਮਾਜ ਦਾ ਹਿੱਸਾ ਹੈ। ਕਿਸੇ ਦਾ ਕੋਈ ਆੜ੍ਹਤ ਦਾ ਕੰਮ ਹੈ, ਕਿਸੇ ਦਾ ਕਿਸਾਨੀ ਦਾ ਕੰਮ ਹੈ, ਕੋਈ ਮਜ਼ਦੂਰੀ ਕਰਦਾ, ਕੋਈ ਹੋਰ ਸੇਵਾ ਕਰਦਾ, ਅਸੀਂ ਸਾਰੇ ਇੱਕ ਪਰਿਵਾਰ ਹੀ ਹਾਂ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਪਰਿਵਾਰ ਦੀ ਤਰ੍ਹਾਂ, ਚਾਹੇ ਐਮਐਲਏ ਹੈ, ਚਾਹੇ ਚੇਅਰਮੈਨ ਹੈ, ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ।
ਤੁਸੀਂ ਚੇਅਰਮੈਨੀ ਦੀ ਕੁਰਸੀ ਤੇ ਬੈਠੇ ਹੋ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦੀ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਹਰਚੰਦ ਸਿੰਘ ਬਰਛੜ ਜੀ, ਜਿਨ੍ਹਾਂ ਨੇ ਮੈਨੂੰ ਐੱਡੀ ਵੱਡੀ ਜ਼ਿੰਮੇਵਾਰੀ ਦਿੱਤੀ। ਆਮ ਵਰਕਰ, ਆਮ ਘਰਾਂ ਚੋਂ ਉੱਠੇ ਹੋਏ ਜਿਹੜੇ ਲੋਕਾਂ ਨੂੰ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਮਾਣ ਦਿੰਦੀ ਹੈ, ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਇੰਨਾ ਨੋਟੀਫਿਕੇਸ਼ਨ ਲੇਟ ਹੋਣ ਦਾ ਕਾਰਨ ਕੀ ਹੈ?
ਕੁਝ ਟੈਕਨੀਕਲ ਗੱਲਾਂ ਸੀਗੀਆਂ, ਸਾਡੇ ਇਕੱਠੇ 22-23 ਬੰਦਿਆਂ ਦੇ ਨੋਟੀਫਿਕੇਸ਼ਨ ਹੋਣੇ ਸੀ, ਤਾਂ ਉਹਨਾਂ ਦੀ ਵੈਰੀਫਿਕੇਸ਼ਨਾਂ ਨੂੰ ਟਾਈਮ ਲੱਗਿਆ, ਤਾਂ ਕਰਕੇ ਇਹ ਟਾਈਮ ਲੱਗਿਆ, ਅਦਰਵਾਈਜ਼ ਤਾਂ ਕੋਈ ਦਿੱਕਤ ਨਹੀਂ।
ਤੇ ਅੱਜ ਜਿਹੜਾ ਕਾਰਡ ਛਪਿਆ ਹੈ ਜੀ ਇਨਵੀਟੇਸ਼ਨ ਦਾ, ਤੇ ਮੈਡਮ ਨੀਨਾ ਮਿੱਤਲ ਦੀ ਕੋਈ ਫੋਟੋ ਨਹੀਂ ਹੈ ਤੇ ਮੈਡਮ ਵੀ ਉਰੇ ਮੌਜੂਦ ਨਹੀਂ ਹੈ, ਕੀ ਕਾਰਨ ਕੀ ਹੈ?
ਮੇਰੀ ਕੱਲ੍ਹ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ, ਮੈਂ ਦੋ ਵਾਰ ਫੋਨ ਕੀਤਾ ਉਹਨਾਂ ਨੂੰ ਤੇ ਉਹਨਾਂ ਦੇ ਕੁਝ ਰੁਝੇਵੇਂ ਆ ਆਪਣੇ, ਜਿਹਦੇ ਕਰਕੇ ਉਹ ਨਹੀਂ ਆ ਸਕੇ। ਤੇ ਵੈਸੇ ਸਾਰੀ ਪਾਰਟੀ ਸਾਡੀ ਇਕਮੁੱਠ ਹੈ ਤੇ ਉਹ ਸਾਡੇ ਐਮਐਲਏ ਨੇ, ਉਹਨਾਂ ਦੇ ਆਪਣੇ ਕੰਮ ਨੇ ਔਰ ਮੰਡੀ ਦੇ ਜਿਹੜੇ ਕੰਮ ਹੈ ਉਹ ਅਸੀਂ ਇੱਥੇ।
ਕਿਸ ਤਰ੍ਹਾਂ ਦੇਖੋਗੇ ਮੰਡੀ ਨੂੰ, ਕਿਉਂਕਿ ਐਲਾਨ ਹੋਏ ਨੂੰ ਕਾਫੀ ਦਿਨ ਹੋ ਗਏ, ਤੁਸੀਂ ਮੰਡੀ 'ਚ ਲਗਾਤਾਰ ਦੌਰੇ ਵੀ ਕਰ ਰਹੇ ਹੋ, ਕੀ ਦੇਖਿਆ ਮੰਡੀ ਦੇ ਵਿੱਚ ਕੀ ਕਮੀਆਂ ਹੈਗੀਆਂ ਪਿਛਲੀ ਸਰਕਾਰਾਂ ਦੇ ਵਿੱਚ ਰਹਿ ਗਈਆਂ ਜਿਹੜੀ ਤੁਸੀਂ ਪੂਰੀ ਕਰੋਗੇ ਆਉਣ ਵਾਲੇ ਦਿਨਾਂ ਵਿੱਚ?
ਜਦੋਂ ਦੀ ਮੇਰਾ ਨੋਟੀਫਿਕੇਸ਼ਨ ਤੋਂ ਪਹਿਲਾਂ ਅਨਾਉਂਸ ਹੋਈ ਹੈ, ਇੱਥੇ ਸੈਕਟਰੀ ਸਾਡੇ ਗੁਰਨਾਮ ਜੀ ਨੇ, ਮੈਂ ਇਹਨਾਂ ਦੇ ਸੰਪਰਕ 'ਚ ਸੀਗਾ। ਇੱਕ ਦੋ ਜਗ੍ਹਾ ਜਿੱਥੇ ਵੀ ਲੋੜ ਪਈ, ਕਿਤੇ ਲਾਈਟਾਂ ਦੀ ਲੋੜ ਸੀ, ਕਿਤੇ ਪਾਣੀ ਦੇ ਪ੍ਰਬੰਧਾਂ ਦੀ ਲੋੜ ਸੀ, ਕਿਤੇ ਬਾਰਦਾਨੇ ਦੀ, ਤਾਂ ਮੇਰੇ ਇਹਨਾਂ ਦੇ ਨਾਲ ਤਾਲਮੇਲ ਸੀਗਾ। ਔਰ ਇਸ ਵਾਰ ਬਹੁਤ ਵਧੀਆ ਕਿਸਾਨਾਂ ਦੀ ਜਿਹੜੀ ਫਸਲ ਚੱਕੀ ਗਈ ਹੈ ਪੂਰੇ ਪੰਜਾਬ 'ਚੋਂ ਹੀ, ਜਿੱਥੇ ਉੱਥੇ ਬਨੂੜ 'ਚ ਵੀ ਕਿਤੇ ਵੀ ਕੋਈ ਕੰਪਲੇਂਟ ਨਹੀਂ ਆਈ, ਕਿਤੇ ਵੀ ਕੋਈ ਦਿੱਕਤ ਨਹੀਂ ਆਈ। ਇੱਕ ਦੋ ਵਾਰੀ ਮੈਨੂੰ ਬਾਰਦਾਨੇ ਦੀ ਥੋੜ੍ਹੀ ਜਿਹੀ ਕਿਤੇ ਇੱਕ ਦੋ ਏਜੰਸੀ ਤੋਂ ਪ੍ਰੋਬਲਮ ਆਈ ਹੈ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਹੈ ਔਰ ਬਹੁਤ ਇਸ ਵਾਰ ਕਿਸਾਨ ਖੁਸ਼ ਹੈ, ਨਾਲ ਦੀ ਨਾਲ ਪੇਮੈਂਟਾਂ ਹੋ ਰਹੀਆਂ ਨੇ, ਨਾਲ ਦੀ ਨਾਲ ਉਹਨਾਂ ਦੀ ਫਸਲ ਚੱਕੀ ਜਾ ਰਹੀ ਹੈ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।